ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਤੈਨੂੰ ਸੁੱਤਿਆਂ ਜਾਗ ਨਾ ਆਈ, ਚਿੜੀਆਂ ਬੋਲ ਪਈਆਂ। ਤੈਨੂੰ ਸੁਤਿਆ ਜਾਗ ਨਾ ਆਈ, ਚਿੜੀਆਂ ਬੋਲ ਪਈਆਂ। ਉੱਠ ਨਾਮ ਸਿਮਰਨ ਲੈ ਭਾਈ, ਚਿੜੀਆਂ ਬੋਲ ਪਈਆਂ। ਉੱਠ ਨਾਮ ਸਿਮਰਨ ਲੈ ਭਾਈ, ਚਿੜੀਆਂ ਬੋਲ ਪਈਆਂ। ਤੈਨੂੰ ਸੁੱਤਿਆਂ ਜਾਗ ਨਾ ਆਈ, ਚਿੜੀਆਂ ਬੋਲ ਪਈਆਂ। ਤੈਨੂੰ ਸੁੱਤਿਆਂ ਜਾਗ ਨਾ ਆਈ, ਚਿੜੀਆਂ ਬੋਲ ਪਈਆਂ। ਰੈਣ ਸਵਾਈ ਸੋਏ ਕੇ ਬੰਦਿਆ, ਰੈਣ ਸਵਾਈ ਸੋਏ ਕੇ ਬੰਦਿਆ, ਉੱਠ ਨਾਮ ਦੀ ਕਰ ਲੈ ਕਮਾਈ, ਚਿੜੀਆਂ ਬੋਲ ਪਈਆਂ। ਤੈਨੂੰ ਸੁੱਤਿਆਂ ਜਾਗ ਨਾ ਆਈ, ਚਿੜੀਆਂ ਬੋਲ ਪਈਆਂ। ਤੈਨੂੰ ਸੁੱਤਿਆਂ ਜਾਗ ਨਾ ਆਈ, ਚਿੜੀਆਂ ਬੋਲ ਪਈਆਂ। ਉੱਠ ਨਾਮ ਸਿਮਰ ਲੈ ਭਾਈ, ਚਿੜੀਆਂ ਬੋਲ ਪਈਆਂ। ਉੱਠ ਨਾਮ ਸਿਮਰ ਲੈ ਭਾਈ, ਚਿੜੀਆਂ ਬੋਲ ਪਈਆਂ। ਮੰਦਾ ਚੰਗਾ ਬੋਲੇ ਬੰਦਿਆ, ਮੰਦਾ ਚੰਗਾ ਬੋਲੇ ਬੰਦਿਆ, ਕਿਉਂ ਕਰਦਾ ਮਾਰਾ ਮਾਰੀ, ਚਿੜੀਆਂ ਬੋਲ ਪਈਆਂ। ਤੈਨੂੰ ਸੁੱਤਿਆ ਜਾਗ ਨਾ ਆਈ, ਚਿੜੀਆਂ ਬੋਲ ਪਈਆਂ। ਤੈਨੂੰ ਸੁੱਤਿਆ ਜਾਗ ਨਾ ਆਈ, ਚਿੜੀਆਂ ਬੋਲ ਪਈਆਂ। ਉੱਠ ਨਾਮ ਸਿਮਰ ਲੈ ਭਾਈ, ਚਿੜੀਆਂ ਬੋਲ ਪਈਆਂ। ਉੱਠ ਨਾਮ ਸਿਮਰ ਲੈ ਭਾਈ, ਚਿੜੀਆਂ ਬੋਲ ਪਈਆਂ। ਸਭ ਜਗ ਚੱਲਣ ਹਾਰਿਆ ਬੰਦਿਆ, ਸਭ ਜਗ ਚੱਲਣ ਹਾਰਿਆ ਬੰਦਿਆ, ਕਿਸ ਨਾਲ ਪ੍ਰੀਤ ਤੂੰ ਬਣਾਈ, ਚਿੜੀਆਂ ਬੋਲ ਪਈਆਂ। ਤੈਨੂੰ ਸੁੱਤਿਆਂ ਜਾਗ ਨਾ ਆਈ, ਚਿੜੀਆਂ ਬੋਲ ਪਈਆਂ। ਤੈਨੂੰ ਸੁੱਤਿਆਂ ਜਾਗ ਨਾ ਆਈ, ਚਿੜੀਆਂ ਬੋਲ ਪਈਆਂ। ਉੱਠ ਨਾਮ ਸਿਮਰ ਲੈ ਭਾਈ, ਚਿੜੀਆਂ ਬੋਲ ਪਈਆਂ। ਉੱਠ ਨਾਮ ਸਿਮਰ ਲੈ ਭਾਈ, ਚਿੜੀਆਂ ਬੋਲ ਪਈਆਂ। ਜੋੜੇ ਖਜ਼ਾਨੇ ਲੁੱਟ ਲੁੱਟ ਬੰਦਿਆ, ਜੋੜੇ ਖਜ਼ਾਨੇ ਲੁੱਟ ਲੁੱਟ ਬੰਦਿਆ, ਕੁਛ ਨਾਲ ਨੀ ਜਾਣਾ ਭਾਈ, ਚਿੜੀਆਂ ਬੋਲ ਪਈਆਂ। ਤੈਨੂੰ ਸੁੱਤਿਆ ਜਾਗ ਨਾ ਆਈ, ਚਿੜੀਆਂ ਬੋਲ ਪਈਆਂ। ਤੈਨੂੰ ਸੁੱਤਿਆ ਜਾਗ ਨਾ ਆਈ, ਚਿੜੀਆਂ ਬੋਲ ਪਈਆਂ। ਉੱਠ ਨਾਮ ਸਿਮਰ ਲੈ ਭਾਈ, ਚਿੜੀਆਂ ਬੋਲ ਪਈਆਂ। ਉੱਠ ਨਾਮ ਸਿਮਰ ਲੈ ਭਾਈ, ਚਿੜੀਆਂ ਬੋਲ ਪਈਆਂ। ਮਨ ਸਿਮਰਨ ਵਿੱਚ ਲੱਗਦਾ ਨਹੀਂ ਓ, ਹੋਰ ਕਿਸੇ ਨੀ ਹੋਣਾ ਸਹਾਈ। ਮਨ ਸਿਮਰਨ ਵਿੱਚ ਲੱਗਦਾ ਨਹੀਂ ਓ, ਹੋਰ ਕਿਸੇ ਨੇ ਹੋਣਾ ਸਹਾਈ। ਚਿੜੀਆਂ ਬੋਲ ਪਈਆਂ, ਤੈਨੂੰ ਸੁੱਤਿਆ ਜਾਗ ਨਾ ਆਈ, ਚਿੜੀਆਂ ਬੋਲ ਪਈਆਂ। ਤੈਨੂੰ ਸੁੱਤਿਆਂ ਜਾਗ ਨਾ ਆਈ, ਚਿੜੀਆਂ ਬੋਲ ਪਈਆਂ। ਉੱਠ ਨਾਮ ਸਿਮਰ ਲੈ ਭਾਈ, ਚਿੜੀਆਂ ਬੋਲ ਪਈਆਂ। ਉੱਠ ਨਾਮ ਸਿਮਰ ਲੈ ਭਾਈ, ਚਿੜੀਆਂ ਬੋਲ ਪਈਆਂ। ਤੈਨੂੰ ਸੁੱਤਿਆਂ ਜਾਗ ਨਾ ਆਈ, ਚਿੜੀਆਂ ਬੋਲ ਪਈਆਂ। ਤੈਨੂੰ ਸੁੱਤਿਆਂ ਜਾਗ ਨਾ ਆਈ, ਚਿੜੀਆਂ ਬੋਲ ਪਈਆਂ। ਤੈਨੂੰ ਸੁੱਤਿਆਂ ਜਾਗ ਨਾ ਆਈ, ਚਿੜੀਆਂ ਬੋਲ ਪਈਆਂ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।